ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਨਾਲੀਦਾਰ ਧਾਤ ਦੀਆਂ ਚਾਦਰਾਂ, ਕੰਡਿਆਲੀ ਤਾਰ, ਚਾਰ ਦੀਵਾਰੀ ਤੇ ਲੱਗੇ ਨੈਟ ਜਾਂ ਜਾਲ, ਬਖਤਰਬੰਦ ਟਰੈਕਟਰ, ਨਵੀਆਂ ਸੰਤਰੀ ਪੋਸਟਾਂ ਅਤੇ ਨਾਕੇ ਪੰਜਾਬ ਦੇ ਦੋ ਸਰਹੱਦੀ ਜ਼ਿਲ੍ਹਿਆਂ ਦੇ ਥਾਣੇ ਦਸੰਬਰ ਦੋ ਹਜ਼ਾਰ ਚੌਵੀ ਤੋਂ ਲਗਾਤਾਰ ਹੋ ਰਹੇ ਗ੍ਰਨੇਡ ਹਮਲਿਆਂ ਦੇ ਚੱਲਦੇ ਹੁਣ ਕੋਈ ਵੀ ਮੌਕਾ ਨਹੀਂ ਦੇਣਾ ਚਾਹੁੰਦੇ। ਤਿਆਰੀ ਜ਼ਬਰਦਸਤ ਕਰ ਲਈ ਗਈ ਹੈ ਤਾਂ ਕਿ ਕਿਤੇ ਵੀ ਕਿਸੇ ਵੀ ਤਰੀਕੇ ਦਾ ਨੁਕਸਾਨ ਨਾ ਹੋਵੇ, ਇਸ ਨੁਕਸਾਨ ਤੋਂ ਬਚਿਆ ਜਾ ਸਕੇ, ਕਿਉਂਕਿ ਜ਼ਿਆਦਾਤਰ ਹਮਲੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਥਾਣਿਆਂ ਤੇ ਸੂਰਜ ਢਲਣ ਤੋਂ ਬਾਅਦ ਹੀ ਹੋਏ ਨੇ। ਪੁਲਿਸ ਥਾਣਿਆਂ ਦੇ ਦਰਵਾਜ਼ੇ ਅਤੇ ਨਾਕੇ ਹੁਣ ਦਸ ਵਜੇ ਬੰਦ ਕਰ ਦਿੱਤੇ ਜਾਂਦੇ ਹਨ। ਕਈ ਥਾਣਿਆਂ ਦੇ ਵੱਲ ਜਾਂਦੇ ਰਾਹ ਵੀ ਬੈਰੀਕੇਡ ਲਾ ਕੇ ਬੰਦ ਕਰ ਦਿੱਤੇ ਗਏ ਹਨ, ਜਿਸ ਨਾਲ ਆਮ ਪਬਲਿਕ ਨੂੰ, ਲੋਕਾਂ ਨੂੰ ਪਰੇਸ਼ਾਨੀ ਵੀ ਹੋ ਰਹੀ ਹੈ। ਪਿਛਲੇ ਸਾਲ ਵੀਹ ਦਸੰਬਰ ਤੋਂ ਬਾਅਦ ਹੁਣ ਤੱਕ ਪੁਲਿਸ ਥਾਣੇ, ਚੌਂਕੀਆਂ ਅਤੇ ਇੱਥੋਂ ਤੱਕ ਪੁਲਿਸ ਵਾਲੇ ਦੇ ਰਿਸ਼ਤੇਦਾਰ ਦੇ ਘਰ ਵੀ ਗ੍ਰਨੇਡ ਸੁੱਟਣ ਦੀਆਂ ਬਾਰਾਂ ਵਾਰਦਾਤਾਂ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਹੋ ਚੁੱਕੀਆਂ ਨੇ। ਭਾਵੇਂ ਕਿ ਹਜੇ ਤੱਕ ਕੋਈ ਵੀ ਜ਼ਖਮੀ ਨਹੀਂ ਹੋਇਆ, ਪਰ ਦੋ ਪਾਬੰਦੀਸ਼ੁਦਾ ਸੰਸਥਾਵਾਂ ਜਿਹੜੀਆਂ ਨੇ, ਬੱਬਰ ਖਾਲਸਾ ਇੰਟਰਨੈਸ਼ਨਲ ਅਤੇ ਖਾਲਿਸਤਾਨ ਜ਼ਿੰਦਾਬਾਦ ਫੋਰਸ, ਇਹਨਾਂ ਦੋਵਾਂ ਸੰਸਥਾਵਾਂ ਨੇ ਇਹਨਾਂ ਧਮਾਕਿਆਂ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਲਈ ਗਈ ਹੈ। ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੂੰ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਦੌਰਾਨ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਕੀ ਜਿਹੜੇ ਇਹ ਹਮਲੇ ਹੋ ਰਹੇ ਨੇ ਪੰਜਾਬ ਪੁਲਿਸ ਦੇ ਥਾਣਿਆਂ ਤੇ, ਕੀ ਉਹ ਇੰਟੈਲੀਜੈਂਸ ਵਿੰਗ ਦੀ ਨਾਕਾਮੀ ਨੂੰ ਨਹੀਂ ਦਰਸਾਉਂਦੇ? ਇਸ ਸਵਾਲ ਦੇ ਜਵਾਬ ਵਿੱਚ ਉਹਨਾਂ ਨੇ ਸਾਰਾ ਠੀਕਰਾ ਪਾਕਿਸਤਾਨ ਦੇ ਉੱਤੇ ਭੰਨ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਪਾਕਿਸਤਾਨ ਦੇ ਨਾਪਾਕ ਇਰਾਦੇ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਉਸ ਗਵਾਂਢੀ ਦੇਸ਼ ਦੇ ਨਾਲ ਸਰਹੱਦ ਸਾਂਝੀ ਕਰਦੇ ਹਾਂ ਜਿਸ ਦੀ ਖੁਫੀਆ ਏਜੰਸੀ ਆਈਐਸਆਈ ਪੰਜਾਬ ਦੀ ਧਰਤੀ ਨੂੰ ਅੱਤਵਾਦੀ ਗਤੀਵਿਧੀਆਂ ਦੇ ਲਈ ਉਪਜਾਊ ਜ਼ਮੀਨ ਸਮਝਦੀ ਹੈ। ਇਹ ਗ੍ਰਨੇਡ ਹਮਲੇ ਇਸ ਲਈ ਕੀਤੇ ਜਾ ਰਹੇ ਹਨ ਤਾਂ ਕਿ ਇੱਕ ਝੂਠਾ ਵਰਤਾਂਤ ਸਿਰਜਿਆ ਜਾ ਸਕੇ ਕਿ ਪੰਜਾਬ ਸੁਰੱਖਿਅਤ ਨਹੀਂ ਹੈ। ਇੱਕ ਫਾਲਸ ਨੈਰੇਟਿਵ ਜਿਹੜਾ ਹੈ ਉਹ ਘੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਵੀ ਦ੍ਰਿੜ ਹਾਂ ਕਿ ਇਸ ਵਰਤਾਂਤ ਨੂੰ ਅਸੀਂ ਫੈਲਣ ਨਹੀਂ ਦੇਵਾਂਗੇ, ਇਸ ਨੈਰੇਟਿਵ ਨੂੰ ਅਸੀਂ ਜਿਹੜਾ ਹੈ ਰੋਕਾਂਗੇ, ਫੈਲਣ ਨਹੀਂ ਦੇਵਾਂਗੇ ਅਤੇ ਇਹ ਸਾਬਿਤ ਕਰਾਂਗੇ ਕਿ ਪੰਜਾਬ ਬਿਲਕੁਲ ਸੁਰੱਖਿਅਤ ਹੈ। ਉਹਨਾਂ ਨੇ ਇਹ ਦੱਸਿਆ ਕਿ ਗ੍ਰਨੇਡ ਹਮਲੇ ਦੇ ਦੋਸ਼ੀਆਂ ਨੂੰ ਅਸੀਂ ਬੜੇ ਹੀ ਵਿਗਿਆਨਿਕ ਢੰਗ ਦੇ ਨਾਲ ਲੱਭਿਆ ਹੈ, ਟਰੇਸ ਕੀਤਾ ਹੈ। ਸੀਸੀਟੀਵੀ ਕੈਮਰੇ ਅਤੇ ਮੋਬਾਈਲ ਟਾਵਰਾਂ ਦੇ ਡੰਪ ਦੀ ਮਦਦ ਲਈ ਗਈ ਹੈ। ਇਹਨਾਂ ਮਾਸਟਰਮਾਈਂਡਾਂ ਦਾ ਨਾਮ ਜਨਤਕ ਕਰਕੇ ਮੈਂ ਇਹਨਾਂ ਨੂੰ ਕੋਈ ਅਹਿਮੀਅਤ ਨਹੀਂ ਦੇਣਾ ਚਾਹੁੰਦਾ।
ਲੇਕਿਨ ਜਿਹੜੇ ਮਾਸਟਰਮਾਈਂਡ ਦੇਸ਼ ਤੋਂ ਬਾਹਰ ਬੈਠ ਕੇ ਇਹਨਾਂ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਹਨ, ਉਹ ਇਹਨਾਂ ਸਰਹੱਦੀ ਜ਼ਿਲ੍ਹਿਆਂ ਦੇ ਹੀ ਵਸਨੀਕ ਹਨ, ਇਹ ਗੌਰਵ ਯਾਦਵ ਵੱਲੋਂ ਕਿਹਾ ਗਿਆ। ਜਿਹੜੇ ਗੁਰਗਿਆਂ ਦੀ ਮਦਦ ਨਾਲ ਹਮਲੇ ਕੀਤੇ ਗਏ ਹਨ, ਉਹ ਧਮਾਕਿਆਂ ਦੀ ਥਾਂ ਤੋਂ ਪੱਚੀ ਕਿਲੋਮੀਟਰ ਦੇ ਘੇਰੇ ਦੇ ਵਿੱਚ ਹੀ ਰਹਿੰਦੇ ਨੇ, ਕਿ ਪੱਚੀ ਕਿਲੋਮੀਟਰ ਦਾ ਰੇਡੀਅਸ ਹੈ, ਜਿੱਥੇ ਵੀ ਧਮਾਕਾ ਹੋਇਆ ਉਹਦੇ ਇਸ ਹਲਕੇ ਦੇ ਵਿੱਚ ਹੀ ਹਮਲਾ ਕਰਨ ਵਾਲੇ ਜਿਹੜੇ ਫੁੱਟ ਸੋਲਜਰ ਨੇ, ਜਿਹੜੇ ਗੁਰਗੇ ਨੇ, ਉਹ ਉਹਨਾਂ ਇਲਾਕਿਆਂ ਦੇ ਹੀ ਲੋਕਲ ਬਾਸ਼ਿੰਦੇ ਨੇ, ਇਹ ਉਹਨਾਂ ਵੱਲੋਂ ਕਹਿਣ ਦੀ ਕੋਸ਼ਿਸ਼ ਕੀਤੀ ਗਈ। ਪਹਿਲਾ ਹਮਲਾ ਜਿਹੜਾ ਹੋਇਆ ਸੀ ਵੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਵਡਾਲਾ ਬਾਂਗਰ ਥਾਣੇ ਤੇ ਹੋਇਆ ਸੀ। ਤਿੰਨ ਫਰਵਰੀ ਨੂੰ ਫਤਿਹਗੜ੍ਹ ਚੂੜੀਆਂ ਪੁਲਿਸ ਚੌਕੀ ਉੱਤੇ ਅਣਪਛਾਤਿਆਂ ਨੇ ਗ੍ਰਨੇਡ ਸੁੱਟ ਕੇ ਹਮਲਾ ਕੀਤਾ ਜਦੋਂ, ਤਾਂ ਇਹ ਪਿਛਲੇ ਸੱਤਰ ਦਿਨਾਂ ਦੇ ਵਿੱਚ ਪੁਲਿਸ ਟਿਕਾਣਿਆਂ ਤੇ ਦਸਵਾਂ ਹਮਲਾ ਸੀ। ਹੁਣ ਇਸ ਇੱਕ ਹਮਲਾ ਜਿਹੜਾ ਹੈ ਇਹ ਡੇਰਾ ਬਾਬਾ ਨਾਨਕ ਦੇ ਇੱਕ ਪਿੰਡ ਦੇ ਵਿੱਚ ਹੋਇਆ। ਹੁਣ ਇਹ ਹਮਲੇ ਜਿਹੜੇ ਨੇ ਪੁਲਿਸ ਥਾਣਿਆਂ ਦੇ ਤੱਕ ਹੀ ਸੀਮਤ ਨਹੀਂ ਰਹਿ ਗਏ। ਸਤਾਰਾਂ ਫਰਵਰੀ ਨੂੰ ਡੇਰਾ ਬਾਬਾ ਨਾਨਕ ਦੇ ਰਾਇਮਲ ਪਿੰਡ ਦੇ ਵਸਨੀਕ ਸੁਖਦੇਵ ਸਿੰਘ ਦੇ ਘਰ ਇੱਕ ਲੋ ਇੰਟੈਂਸਿਟੀ ਦਾ ਧਮਾਕਾ ਹੋਇਆ ਸੀ। ਇਹ ਪਿੰਡ ਸਰਹੱਦ ਤੋਂ ਸਿਰਫ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ। ਪੁਲਿਸ ਦਾ ਮੰਨਣਾ ਹੈ ਕਿ ਹਮਲੇ ਦਾ ਨਿਸ਼ਾਨਾ ਸੁਖਦੇਵ ਦਾ ਇੱਕ ਰਿਸ਼ਤੇਦਾਰ ਜਤਿੰਦਰ ਸੀ, ਜੋ ਕਿ ਰਮਦਾਸ ਚੌਕੀ ਦੇ ਵਿੱਚ ਤੈਨਾਤ ਹੈ। ਡੇਰਾ ਬਾਬਾ ਨਾਨਕ ਦੇ ਪੁਲਿਸ ਥਾਣੇ ਦੇ ਬਾਹਰ ਹੁਣ ਇੱਕ ਬਖਤਰਬੰਦ ਟਰੈਕਟਰ ਜਿਹੜਾ ਹੈ ਰਾਖੀ ਤੇ ਖੜਾ ਕੀਤਾ ਹੋਇਆ ਹੈ। ਸਥਾਨਕ ਨਿਵਾਸੀ ਇਹ ਕਹਿੰਦੇ ਨੇ ਕਿ ਉੱਨੀ ਸੌ ਅੱਸੀ ਦੀਆਂ ਯਾਦਾਂ ਸਾਡੀਆਂ ਜਿਹੜੀਆਂ ਨੇ ਉਹ ਮੁੜ ਤਾਜ਼ਾ ਹੋ ਗਈਆਂ, ਜਦੋਂ ਖਾੜਕੂਵਾਦ ਪੂਰੇ ਜ਼ੋਰਾਂ ਤੇ ਸੀ ਅਤੇ ਕੇ ਪੀ ਐਸ ਗਿੱਲ ਨੂੰ ਪੁਲਿਸ ਮੁਖੀ ਦਾ ਥਾਪਿਆ ਗਿਆ ਸੀ ਤੇ ਉਹਨਾਂ ਨੇ ਪੁਲਿਸ ਮੁਖੀ ਵਜੋਂ ਆਪਣਾ ਅਹੁਦਾ ਸੰਭਾਲਿਆ ਸੀ। ਉਸ ਟਾਈਮ ਜਿਹੜੇ ਬਖਤਰਬੰਦ ਟਰੈਕਟਰ ਨੇ ਉਹਨਾਂ ਦੀ ਵਰਤੋਂ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਸੀਗੀ। ਖਾੜਕੂਆਂ ਦੇ ਨਾਲ ਜਦੋਂ ਮੁਕਾਬਲੇ ਹੁੰਦੇ ਸੀ ਖੇਤਾਂ ਵਿੱਚ, ਖਾਸ ਕਰ ਗੰਨੇ ਦੇ ਖੇਤ, ਉਧਰ ਉੱਥੇ ਮੁਕਾਬਲਿਆਂ ਦੇ ਵਿੱਚ ਇਹਨਾਂ ਟਰੈਕਟਰਾਂ ਨੂੰ ਵਰਤਿਆ ਜਾਂਦਾ ਸੀ। ਇਹ ਜਿਹੜਾ ਬਖਤਰਬੰਦ ਟਰੈਕਟਰ ਹੁਣ ਖੜਾ ਕੀਤਾ ਗਿਆ ਹੈ, ਉਸ ਦੇ ਪਿੱਛੇ ਲਾਲ ਇੱਟਾਂ ਦੀ ਇੱਕ ਉੱਚੀ ਕੰਧ ਵੀ ਦਿਖਾਈ ਦਿੰਦੀ ਹੈ। ਜਿਹੜੀ ਚਾਰ ਦੀਵਾਰੀ ਪਹਿਲਾਂ ਅੱਠ ਫੁੱਟ ਉੱਚੀ ਸੀ, ਉਸ ਨੂੰ ਹੋਰ ਉੱਚਾ ਚੱਕ ਦਿੱਤਾ ਗਿਆ ਹੈ। ਦਰਵਾਜ਼ੇ ਅਤੇ ਕੰਧ ਦੇ ਵਿਚਕਾਰ ਜਿਹੜਾ ਗੈਪ ਹੈ ਉਸ ਨੂੰ ਭਰਨ ਦੇ ਲਈ ਨਾਲੀਦਾਰ ਚਾਦਰਾਂ ਦੇ ਨਾਲ ਉਸ ਨੂੰ ਢੱਕ ਦਿੱਤਾ ਗਿਆ ਹੈ ਤਾਂ ਕਿ ਅੰਦਰ ਕੁਝ ਸੁੱਟਿਆ ਨਾ ਜਾ ਸਕੇ। ਨਾਲ ਲੱਗਦਾ ਪਿੰਡ ਹੈ ਕਿਲਾ ਲਾਲ ਸਿੰਘ, ਉੱਥੋਂ ਦੇ ਪੁਲਿਸ ਥਾਣੇ ਵੱਲ ਜਿਹੜੀ ਜਾਂਦੀ ਹੋਈ ਸੜਕ ਹੈ ਉਸ ਨੂੰ ਵੀ ਕੰਡਿਆਲੀ ਤਾਰ ਲਾ ਕੇ ਬੈਰੀਕੇਡ ਕਰ ਦਿੱਤਾ ਗਿਆ ਹੈ, ਰੋਕ ਦਿੱਤਾ ਗਿਆ ਹੈ। ਅੰਮ੍ਰਿਤਸਰ ਸ਼ਹਿਰ ਦੇ ਸਾਰੇ ਹੀ ਥਾਣਿਆਂ ਦੀ ਚਾਰ ਦੀਵਾਰੀ ਉੱਪਰ ਉੱਚੇ ਹਰੇ ਜਾਲ ਵਿਛਾ ਦਿੱਤੇ ਗਏ ਨੇ ਤਾਂ ਕਿ ਬਾਹਰੋਂ ਕੋਈ ਚੀਜ਼ ਥਾਣੇ ਦੇ ਅੰਦਰ ਨਾ ਸਿੱਟੀ ਜਾ ਸਕੇ। ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਦਾ ਕਹਿਣਾ ਹੈ ਕਿ ਪਿਛਲੇ ਹਮਲਿਆਂ ਦੇ ਸਾਰੇ ਮਾਮਲੇ ਅਸੀਂ ਹੱਲ ਕਰ ਲਏ ਨੇ। ਸਤਾਰਾਂ ਫਰਵਰੀ ਦੇ ਦੋਸ਼ੀਆਂ ਦੀ ਵੀ ਛੇਤੀ ਹੀ ਪਛਾਣ ਕਰ ਲਈ ਜਾਵੇਗੀ।
ਅਸੀਂ ਵਿਦੇਸ਼ ਵਿੱਚ ਬੈਠੇ ਜਿਹੜੇ ਗੈਂਗਸਟਰ ਨੇ, ਉਹਨਾਂ ਨੂੰ ਭਾਰਤ ਲਿਆਉਣ ਦੇ ਲਈ ਰੈੱਡ ਕਾਰਨਰ ਨੋਟਿਸ ਦੀ ਜਿਹੜੀ ਜਾਰੀ ਕਰਨਾ ਹੁੰਦਾ ਹੈ, ਉਸ ਦੀ ਪ੍ਰਕਿਰਿਆ ਵੀ ਅਸੀਂ ਸ਼ੁਰੂ ਕਰ ਦਿੱਤੀ ਹੈ। ਜਦੋਂ ਇੰਟਰਪੋਲ ਦਾ ਰੈੱਡ ਕਾਰਨਰ ਨੋਟਿਸ ਇਸ਼ੂ ਹੁੰਦਾ ਹੈ, ਜਾਰੀ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਹੀ ਕਿਸੇ ਬਾਹਰ ਬੈਠੇ, ਕਿਸੇ ਹੋਰ ਦੇਸ਼ ਦੇ ਵਿੱਚ ਬੈਠੇ ਵਿਅਕਤੀ ਨੂੰ ਤੁਸੀਂ ਅਪਰਾਧਿਕ ਮਾਮਲੇ ਫੇਸ ਕਰਨ ਦੇ ਲਈ ਆਪਣੇ ਦੇਸ਼ ਦੇ ਵਿੱਚ ਬੁਲਾ ਸਕਦੇ ਹੋ, ਤੁਹਾਨੂੰ ਸਿੱਧ ਕਰਨਾ ਪੈਂਦਾ ਹੈ। ਲੇਕਿਨ ਉਸ ਪ੍ਰਕਿਰਿਆ ਦੀ ਸ਼ੁਰੂਆਤ ਜਿਹੜੀ ਹੈ, ਉਹ ਰੈੱਡ ਕਾਰਨਰ ਦਾ ਜਿਹੜਾ ਨੋਟਿਸ ਹੁੰਦਾ ਹੈ, ਉਹ ਤੋਂ ਹੀ ਸ਼ੁਰੂ ਹੁੰਦੀ ਹੈ। ਥਾਣਿਆਂ ਦੇ ਸੁਰੱਖਿਆ ਇੰਤਜ਼ਾਮਾਂ ਨੂੰ ਵਧਾਉਣ ਦਾ ਜੋ ਲੋਕ ਵਿਰੋਧ ਕਰ ਰਹੇ ਹਨ, ਉਹਨਾਂ ਦੇ ਉੱਤੇ ਟਿੱਪਣੀ ਕਰਦਿਆਂ ਐਸਐਸਪੀ ਸਾਹਿਬ ਨੇ ਕਿਹਾ ਕਿ ਪੁਲਿਸ ਦੇ ਟਿਕਾਣਿਆਂ ਤੇ ਹਮਲਾ ਹੋਇਆ ਹੈ, ਅਸੀਂ ਚੁੱਪਚਾਪ ਤਾਂ ਨਹੀਂ ਬੈਠ ਸਕਦੇ, ਸਾਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ ਸੀ। ਵੈਸੇ ਵੀ ਜਿਹੜਾ ਸੁਰੱਖਿਆ ਪੁਖਤਾ ਕਰਨ ਲਈ ਉੱਚੀਆਂ ਕੰਧਾਂ ਕਰਨੀਆਂ, ਇਹ ਪੁਲਿਸ ਦਾ ਜਿਹੜਾ ਇੱਕ ਰਿਸਰਚ ਐਂਡ ਡਿਵੈਲਪਮੈਂਟ ਬਿਊਰੋ ਹੈ, ਉਸ ਵੱਲੋਂ ਹੀ ਇਹ ਸਿਫਾਰਸ਼ਾਂ ਕੀਤੀਆਂ ਗਈਆਂ ਨੇ ਕਿ ਇੰਨੀਆਂ ਉੱਚੀਆਂ ਦੀਵਾਰਾਂ ਹੋਣੀਆਂ ਚਾਹੀਦੀਆਂ ਨੇ। ਅਸੀਂ ਸਿਰਫ ਉਸ ਦੀ ਪਾਲਣਾ ਹੀ ਕਰ ਰਹੇ ਹਾਂ। ਪੁਲਿਸ ਵਾਲੇ ਤਾਂ ਹਾਲਾਂਕਿ ਇਹਨਾਂ ਇੰਤਜ਼ਾਮਾਂ ਨੂੰ ਗ੍ਰਨੇਡ ਹਮਲਿਆਂ ਦੇ ਨਾਲ ਜੋੜ ਕੇ ਦੇਖਣ ਤੋਂ ਇਨਕਾਰ ਕਰ ਰਹੇ ਨੇ। ਉਹ ਇਹ ਕਹਿ ਰਹੇ ਨੇ ਕਿ ਨਹੀਂ ਜੀ, ਅਸੀਂ ਰੂਟੀਨ ਦੇ ਵਿੱਚ ਹੀ ਸੁਰੱਖਿਆ ਅਪਗ੍ਰੇਡ ਕਰ ਰਹੇ ਹਾਂ। ਲੇਕਿਨ ਸਾਰਿਆਂ ਨੂੰ ਪਤਾ ਹੈ ਕਿ ਜਿਸ ਤਰੀਕੇ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ, ਜਿਹੜੇ ਨੈੱਟ ਲਗਾਏ ਜਾ ਰਹੇ ਨੇ, ਜਿਹੜੇ ਦਰਵਾਜ਼ਿਆਂ ਦੇ ਉੱਪਰ ਨਾਲੀਦਾਰ ਚਾਦਰਾਂ ਲਗਾਈਆਂ ਜਾ ਰਹੀਆਂ ਨੇ, ਉਹ ਸਾਰਿਆਂ ਦਾ ਮਕਸਦ ਹੀ ਇਹ ਹੈ ਕਿ ਬਾਹਰੋਂ ਕੋਈ ਗ੍ਰਨੇਡ ਵਰਗੀ ਚੀਜ਼ ਜਿਹੜੀ ਹੈ ਥਾਣੇ ਦੇ ਅੰਦਰ ਨਾ ਸੱਟੀ ਜਾਵੇ, ਉਸ ਨੂੰ ਰੋਕਣ ਦੇ ਲਈ ਹੀ ਇਹ ਸਾਰੇ ਇੰਤਜ਼ਾਮ ਹੋ ਰਹੇ ਨੇ। ਲੇਕਿਨ ਸਵਾਲ ਜੋ ਉੱਠ ਰਹੇ ਨੇ, ਸਵਾਲ ਉਹ ਇਹ ਉੱਠ ਰਹੇ ਨੇ ਕਿ ਇੱਕ ਤਾਂ ਇਹ ਵਾਰਦਾਤਾਂ ਸਿਰਫ ਤੇ ਸਿਰਫ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਹੀ ਹੋ ਰਹੀਆਂ ਨੇ। ਪੰਜਾਬ ਦੇ ਕਿਸੇ ਹੋਰ ਇਲਾਕੇ ਦੇ ਵਿੱਚ ਅਜਿਹੀ ਘਟਨਾ ਨਹੀਂ ਵਾਪਰ ਰਹੀ। ਦੂਸਰੀ ਗੱਲ ਇੱਕ ਸੋਚਣ ਵਾਲੀ ਇਹ ਵੀ ਹੈ ਕਿ ਇਸ ਜਿੰਨੀਆਂ ਵੀ ਬਾਰਾਂ ਵਾਰਦਾਤਾਂ ਹੋਈਆਂ ਨੇ, ਕਿਤੇ ਵੀ ਕੋਈ ਗੋਲੀ ਨਹੀਂ ਚੱਲੀ ਹੈ, ਕੋਈ ਪੁਲਿਸ ਕਰਮੀ ਦੇ ਉੱਪਰ ਗੋਲੀ ਨਹੀਂ ਚਲਾਈ ਗਈ ਹੈ, ਕੋਈ ਜ਼ਖਮੀ ਨਹੀਂ ਹੋਇਆ ਹੈ, ਕਿਸੇ ਦੀ ਜਾਨ ਨਹੀਂ ਗਈ ਹੈ, ਸਿਰਫ ਤੇ ਸਿਰਫ ਧਮਾਕਾ ਕੀਤਾ ਗਿਆ ਹੈ। ਧਮਾਕੇ ਦੇ ਵਿੱਚ ਵੀ ਜੋ ਨੁਕਸਾਨ ਹੋਇਆ ਹੈ, ਉਹ ਸ਼ੀਸ਼ੇ ਟੁੱਟਣ ਦਾ, ਇੱਥੋਂ ਤੱਕ ਹੀ ਨੁਕਸਾਨ ਸੀਮਤ ਹੈ, ਕੋਈ ਵੱਡਾ ਨੁਕਸਾਨ ਨਹੀਂ ਕੀਤਾ ਗਿਆ, ਕੋਈ ਵਾਰਦਾਤ ਨਹੀਂ ਕੀਤੀ ਗਈ। ਜੇ ਵਾਕਿਆ ਹੀ ਪੁਲਿਸ ਦੇ ਉੱਤੇ ਹਮਲਾ ਕਰਨਾ ਜਾਂ ਨੁਕਸਾਨ ਪਹੁੰਚਾਉਣਾ ਇਹਨਾਂ ਹਮਲਿਆਂ ਦਾ ਇਰਾਦਾ ਹੁੰਦਾ, ਤਾਂ ਨੁਕਸਾਨ ਵਧੇਰੇ ਹੋ ਸਕਦਾ ਸੀ, ਲੇਕਿਨ ਅਜਿਹਾ ਨਹੀਂ ਹੋਇਆ ਹੈ। ਸਿਰਫ ਧਮਾਕੇ ਕੀਤੇ ਜਾ ਰਹੇ ਨੇ, ਉਹ ਵੀ ਕਿਸੇ ਨੂੰ ਜ਼ਖਮੀ ਕਰਨ ਦੇ ਇਰਾਦੇ ਨਾਲ ਨਹੀਂ ਕੀਤੇ ਜਾ ਰਹੇ, ਕਿਸੇ ਨੂੰ ਮਾਰਨ ਦੇ ਇਰਾਦੇ ਨਾਲ ਨਹੀਂ ਕੀਤੇ ਜਾ ਰਹੇ। ਫਿਰ ਇਹਨਾਂ ਧਮਾਕਿਆਂ ਦਾ ਮਕਸਦ ਕੀ ਹੈ? ਕਿ ਮਕਸਦ ਸਿਰਫ ਦਹਿਸ਼ਤ ਫੈਲਾਉਣਾ ਹੀ ਹੈ? ਡੇਰਾ ਬਾਬਾ ਨਾਨਕ ਦੇ ਇੱਕ ਲੋਕਲ ਬੀਜੇਪੀ ਲੀਡਰ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉੱਥੇ ਉਸ ਇਲਾਕੇ ਦਾ ਕੋਈ ਵੀ ਵਪਾਰੀ ਅਜਿਹਾ ਨਹੀਂ ਹੈ ਜਿਸ ਨੂੰ ਧਮਕੀ ਦਾ ਫੋਨ ਆਇਆ ਹੋਵੇ, ਜਿਹਦੇ ਕੋਲੋਂ ਪੈਸੇ ਨਾ ਮੰਗੇ ਗਏ ਹੋਣ, ਉਗਰਾਹੀ ਨਾ ਕੀਤੀ ਗਈ ਹੋਵੇ ਜਾਂ ਜਿਸ ਦੇ ਉੱਪਰ ਗੋਲੀ ਨਾ ਚੱਲੀ ਹੋਵੇ। ਸਾਰੇ ਹੀ ਇਲਾਕੇ ਦੇ ਜਿੰਨੇ ਵਪਾਰੀ ਨੇ, ਉਹਨਾਂ ਦੇ ਵਿੱਚ ਡਰ ਦਾ, ਸਹਿਮ ਦਾ ਮਾਹੌਲ ਹੈ। ਹੁਣ ਜਿਹੜੇ ਕਹਿ ਆਪਣੇ ਆਪ ਨੂੰ ਖਾਲਿਸਤਾਨ ਜਿੰਦਾਬਾਦ ਫੋਰਸ ਜਾਂ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਮੁਖੀ ਕਹਿ ਰਹੇ ਨੇ, ਉਹਨਾਂ ਦਾ ਪਿਛੋਕੜ ਵੀ ਗੈਂਗਸਟਰ ਵਾਲਾ ਹੀ ਹੈ। ਉਹ ਉਗਰਾਹੀ ਦੇ ਕੰਮ ਜਿਹੜੇ ਨੇ ਕਰਦੇ ਰਹੇ ਨੇ, ਉਹਨਾਂ ਦੇ ਦੋਸ਼ ਲੱਗਦੇ ਰਹੇ ਨੇ। ਇਹਨਾਂ ਦੋਸ਼ਾਂ ਦੇ ਚੱਲਦਿਆਂ ਹੀ ਉਹ ਪੰਜਾਬ ਛੱਡ ਕੇ ਵਿਦੇਸ਼ ਭੱਜਣ ਦੇ ਵਿੱਚ ਮਜਬੂਰ ਕੀਤੇ ਗਏ ਨੇ। ਉਹ ਮਜਬੂਰ ਹੋ ਕੇ ਹੀ ਇੱਥੋਂ ਛੱਡ ਕੇ ਗਏ ਨੇ, ਕਿਉਂਕਿ ਇੱਥੇ ਪੁਲਿਸ ਦਾ ਸ਼ਿਕੰਜਾ ਉਹਨਾਂ ਦੇ ਉੱਪਰ ਕਾਫੀ ਕਸਿਆ ਜਾ ਚੁੱਕਾ ਸੀ। ਸੋ ਕੀ ਇਸ ਗੈਂਗਸਟਰ ਦੀਆਂ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ, ਰੰਗਦਾਰੀ ਹੈ, ਵਸੂਲੀ ਹੈ, ਉਸ ਨੂੰ ਖਾਲਿਸਤਾਨ ਦੇ ਨਾਲ ਜੋੜ ਕੇ ਕੋਈ ਹੋਰ ਨਵੀਂ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਡਰ ਤੇ ਸਹਿਮ ਫੈਲਾਇਆ ਜਾ ਰਿਹਾ ਹੈ? ਜੋ ਪਹਿਲਾਂ ਇਹ ਖਾੜਕੂਵਾਦ ਜਾਂ ਇਹ ਮੂਵਮੈਂਟ ਚੱਲੀ ਸੀ ਉੱਨੀ ਸੌ ਅੱਸੀ ਦੇ ਦੌਰ ਦੇ ਵਿੱਚ, ਜਿਹਦਾ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਇੱਕ ਬਹੁਤ ਹੀ ਵੱਖਰੀ ਕਿਸਮ ਦੀ ਮੂਵਮੈਂਟ ਸੀ। ਬਹੁਤ ਹੀ ਵੱਖਰੀ ਦਿੱਖ ਵਾਲੇ ਉਹ ਨੌਜਵਾਨ ਸੀ ਜਿਨ੍ਹਾਂ ਨੇ ਉਹਦੇ ਵਿੱਚ ਭਾਗ ਲਿਆ, ਮਰੇ ਜਾਂ ਮਾਰੇ ਗਏ, ਜੋ ਕੁਝ ਵੀ ਹੋਇਆ, ਬਹੁਤ ਕੁਝ ਹੋਇਆ। ਲੇਕਿਨ ਹੁਣ ਦੇ ਜੋ ਲੋਕ ਇਸ ਇਹਨਾਂ ਘਟਨਾਵਾਂ ਦੇ ਵਿੱਚ ਸ਼ਾਮਿਲ ਨੇ, ਉਹਨਾਂ ਦਾ ਕੋਈ ਵੀ ਵਾਸਤਾ ਉਸ ਪੁਰਾਣੇ ਲੋਕਾਂ ਦੇ ਨਾਲ, ਉਹਨਾਂ ਦੇ ਨਾਲ ਕੋਈ ਖਿਆਲ ਮਿਲਣਾ, ਕੁਝ ਵੀ ਜਿਹੜਾ ਹੈ ਕਾਮਨ ਨਹੀਂ ਹੈ, ਸਿਮਿਲਰ ਨਹੀਂ ਹੈ, ਕੋਈ ਮੇਲ ਨਹੀਂ ਹੈ ਆਪਸ ਦੇ ਵਿੱਚ ਦੋਨਾਂ ਦੇ ਪ੍ਰੋਫਾਈਲਸ ਦਾ। ਲੇਕਿਨ ਫਿਰ ਵੀ ਇਹ ਨਾਮ ਕਿਉਂ ਵਰਤੇ ਜਾ ਰਹੇ ਨੇ, ਇਹ ਇੱਕ ਬਹੁਤ ਵੱਡਾ ਸਵਾਲ ਹੈ ਜੋ ਖੜਾ ਹੁੰਦਾ ਹੈ। ਦੂਸਰਾ ਇਹ ਹੈ ਕਿ ਜਿਵੇਂ ਤਿੰਨ ਨੌਜਵਾਨਾਂ ਦਾ ਐਨਕਾਊਂਟਰ ਯੂਪੀ ਦੇ ਵਿੱਚ ਹੋਇਆ, ਜਿੱਥੇ ਉਹ ਮਾਰੇ ਗਏ, ਜਿਨ੍ਹਾਂ ਨੂੰ ਇਹਨਾਂ ਕੁਝ ਧਮਾਕਿਆਂ ਦਾ ਜ਼ਿੰਮੇਵਾਰ ਮੰਨਿਆ ਜਾ ਰਿਹਾ ਸੀ, ਉਹਨਾਂ ਦੀਆਂ ਜਦੋਂ ਆਖਰੀ ਰਸਮਾਂ ਹੋ ਰਹੀਆਂ ਸੀ, ਜਦੋਂ ਉਹਨਾਂ ਦਾ ਭੋਗ ਪਾਇਆ ਗਿਆ, ਤਾਂ ਕੁਝ ਸਿੱਖ ਜਥੇਬੰਦੀਆਂ ਉਹਨਾਂ ਦੇ ਭੋਗ ਤੇ ਪਹੁੰਚ ਕੇ ਉੱਥੇ ਉਹਨਾਂ ਵੱਲੋਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ ਹੈ। ਉਹਨਾਂ ਦੀਆਂ ਤਸਵੀਰਾਂ ਦੇ ਉੱਤੇ ਕੇਸਰੀ ਪੱਗਾਂ ਬੰਨ੍ਹ ਕੇ ਉਹ ਸੋਸ਼ਲ ਮੀਡੀਆ ਤੇ ਸਰਕੂਲੇਟ ਕੀਤੀਆਂ ਗਈਆਂ ਕਿ ਭੋਗ ਤੇ ਪਹੁੰਚੋ। ਉਹ ਰੰਗਤ ਦੇਣ ਦੀ ਕੋਸ਼ਿਸ਼ ਕੁਝ ਇੱਥੋਂ ਦੀਆਂ ਸਥਾਨਕ ਜਥੇਬੰਦੀਆਂ ਵੱਲੋਂ ਵੀ ਕੀਤੀ ਗਈ। ਉਸ ਦੇ ਪਿੱਛੇ ਵੀ ਕੀ ਮਨਸ਼ਾ ਸੀ, ਉਹ ਵੀ ਹਜੇ ਸਾਫ਼ ਹੋ ਕੇ ਨਹੀਂ ਆਇਆ। ਜੇ ਪਾਕਿਸਤਾਨ ਦਾ ਹੱਥ ਸੀ ਜਾਂ ਇਹ ਗੈਂਗਸਟਰ ਨੇ ਜੋ ਆਪਣੇ ਆਪ ਨੂੰ ਰੰਗਤ ਦੇਣਾ ਚਾਹ ਰਹੇ ਨੇ, ਤੇ ਲੋਕਲ ਜਥੇਬੰਦੀਆਂ ਕਿਉਂ ਉਸ ਘਟਨਾ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ ਜਾਂ ਉਸ ਮੁਹਿੰਮ ਦੇ ਨਾਲ, ਉਸ ਨੈਰੇਟਿਵ ਦੇ ਨਾਲ ਜੁੜ ਰਹੀਆਂ ਨੇ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਕਰ ਰਹੀਆਂ ਹਨ? ਇਸ ਦੇ ਪਿੱਛੇ ਵੀ ਕਈ ਸਵਾਲ ਹਨ। ਕੀ ਇਹ ਐਕਸਪੈਰੀਮੈਂਟ ਕਰਕੇ ਦੇਖਿਆ ਜਾ ਰਿਹਾ ਹੈ ਕਿ ਕੀ ਇਸ ਤਰੀਕੇ ਨਾਲ ਇਹਨਾਂ ਇਲਾਕਿਆਂ ਦੇ ਵਿੱਚ ਕੁਝ ਭਰਮ ਫੈਲਾ ਕੇ ਜਾਂ ਕੋਈ ਵਰਤਾਂਤ ਸਿਰਜ ਕੇ ਵੋਟਾਂ ਨੂੰ ਕਿਸੇ ਪਾਸੇ ਤਬਦੀਲ ਕੀਤਾ ਜਾ ਸਕਦਾ ਹੈ? ਕਿਉਂਕਿ ਇਹਨਾਂ ਨੂੰ ਹਜੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਪੰਥਕ ਹਲਕੇ ਵਜੋਂ ਦੇਖਿਆ ਜਾਂਦਾ ਹੈ। ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਇੱਕ ਵੱਖਰਾ ਨੈਰੇਟਿਵ ਹੈ, ਜਿਹੜਾ ਕਿ ਦਲਿਤ ਵਰਸਸ ਅਪਰ ਕਾਸਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ ਅੰਬੇਦਕਰ ਦੇ ਬੁੱਤਾਂ ਦੇ ਪਿੱਛੇ ਦੋ ਗੁੱਟ ਜਿਹੜੇ ਨੇ ਆਪਸ ਭਿੜ ਰਹੇ ਨੇ, ਲੜ ਰਹੇ ਨੇ, ਇੱਟਾਂ ਰੋੜੇ ਚੱਲ ਰਹੇ ਨੇ। ਇਹ ਕਦੇ ਵੀ ਪੰਜਾਬ ਦੇ ਵਿੱਚ ਨਹੀਂ ਹੋਇਆ ਸੀ। ਇੱਥੋਂ ਤੱਕ ਕਿ ਬਹੁਤੀ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਵੀ ਨਹੀਂ ਹੈ ਕਿ ਪੰਜਾਬ ਦੇ ਪਿੰਡ ਜਿਹੜੇ ਨੇ ਉਹਨਾਂ ਵਿੱਚ ਕਿਤੇ ਅੰਬੇਦਕਰ ਦਾ ਬੁੱਤ ਵੀ ਲੱਗਿਆ ਹੋਵੇ ਜਾਂ ਸਥਾਪਿਤ ਕੀਤਾ ਗਿਆ ਹੋਵੇ। ਇਹ ਟ੍ਰੈਂਡ ਪੰਜਾਬ ਦੇ ਵਿੱਚ ਨਹੀਂ ਹੈ ਹਜੇ। ਮਹਾਰਾਸ਼ਟਰ ਵਗੈਰਾ ਇਲਾਕਿਆਂ ਦੇ ਵਿੱਚ ਜਾਂ ਮੱਧ ਪ੍ਰਦੇਸ਼ ਦੇ ਇਲਾਕਿਆਂ ਦੇ ਵਿੱਚ ਬਹੁਤ ਪਿੰਡਾਂ ਦੇ ਵਿੱਚ ਦੇਖਿਆ ਜਾ ਸਕਦਾ ਕਿ ਉੱਥੇ ਇਸ ਤਰ੍ਹਾਂ ਦੇ ਬੁੱਤ ਲੱਗੇ ਹੋਏ ਨੇ, ਲੇਕਿਨ ਪੰਜਾਬ ਦੇ ਵਿੱਚ ਇਹ ਪਹਿਲਾਂ ਨਹੀਂ ਦੇਖਿਆ ਗਿਆ ਸੀ। ਹੁਣੇ ਹੀ ਪਿੱਛੇ ਕੁਝ ਸਮੇਂ ਤੋਂ ਹੀ ਇਹ ਘਟਨਾਵਾਂ ਹੋ ਰਹੀਆਂ ਨੇ ਕਿ ਬੁੱਤ ਲਾਉਣ ਲੱਗੇ ਸੀ ਜਾਂ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਦੋ ਜਿਹੜੇ ਨੇ ਧੜੇ ਆਪਸ ਦੇ ਵਿੱਚ ਭਿੜ ਗਏ। ਇਹ ਵੀ ਇੱਕ ਪੋਲਰਾਈਜੇਸ਼ਨ ਦੀ ਹੀ ਸ਼ਰਾਰਤ ਲੱਗਦੀ ਹੈ ਜਾਂ ਐਕਸਪੈਰੀਮੈਂਟ ਕਹਿ ਲਈਏ, ਉਹ ਹੋ ਰਿਹਾ ਹੈ। ਸੋ ਕੀ ਇਹ ਸਾਰਾ ਕੁਝ ਸਿਰਫ ਸਿਆਸੀ ਲਾਹਿਆਂ ਵਾਸਤੇ ਹੋ ਰਿਹਾ ਹੈ? ਖੈਰ, ਪਹਿਲਾਂ ਵੀ ਜੋ ਕੁਝ ਵੀ ਇੱਥੇ ਹੋਇਆ ਉਸ ਦੇ ਪਿੱਛੇ ਵੀ ਸਿਆਸਤ ਹੀ ਬਹੁਤ ਵੱਡਾ ਕਾਰਨ ਦੱਸਿਆ ਗਿਆ ਸੀ। ਕਿ ਹੁਣ ਵੀ ਸਿਆਸਤਦਾਨ ਜਿਹੜੇ ਸਾਡੇ ਨੇ ਉਹ ਆਪਣੀਆਂ ਪਿਛਲੀਆਂ ਗਲਤੀਆਂ ਤੋਂ ਕੁਝ ਵੀ ਸਿੱਖ ਨਹੀਂ ਰਹੇ ਤੇ ਉਹੀ ਦੁਬਾਰਾ ਐਕਸਪੈਰੀਮੈਂਟ ਕਰ ਰਹੇ ਨੇ, ਉਹੀ ਗਲਤੀਆਂ ਕਰ ਰਹੇ ਨੇ, ਜਿਹਦੇ ਨਾਲ ਸੂਬੇ ਦਾ ਬਹੁਤ ਵੱਡਾ ਨੁਕਸਾਨ ਹੋਏਗਾ, ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਏਗਾ, ਜਿਵੇਂ ਕਿ ਪਹਿਲਾਂ ਵੀ ਪਿਛਲੇ ਦੌਰ ਦੇ ਵਿੱਚ ਵੀ ਹੋਇਆ ਹੈ। ਕਿ ਦੁਬਾਰਾ ਸਾਨੂੰ ਉਹਨਾਂ ਸਮਿਆਂ ਦੇ ਲਈ ਤਿਆਰ ਰਹਿਣਾ ਪਵੇਗਾ? ਖੈਰ, ਕੁਝ ਵੀ ਹੋਵੇ, ਲੇਕਿਨ ਜੋ ਕੁਝ ਹੋ ਰਿਹਾ ਹੈ ਉਸ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਪਾਕਿਸਤਾਨ ਦਾ ਨਾਮ ਲੈ ਕੇ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਬਚ ਨਹੀਂ ਸਕਦੇ। ਪੰਜਾਬ ਪੁਲਿਸ ਨੂੰ ਹੋਰ ਸਤਰਕ ਹੋਣਾ ਪਏਗਾ। ਪੰਜਾਬ ਪੁਲਿਸ ਦੀ ਜਿਹੜੀ ਇੰਟੈਲੀਜੈਂਸ ਵਿੰਗ ਹੈ ਉਸ ਨੂੰ ਆਪਣੀਆਂ ਖੁਫੀਆ ਜਾਣਕਾਰੀਆਂ ਇਕੱਠੀਆਂ ਕਰਨੀਆਂ ਪੈਣਗੀਆਂ। ਇਸ ਤਰ੍ਹਾਂ ਦੇ ਐਲੀਮੈਂਟਸ ਦੀ ਪਛਾਣ ਕਰਨੀ ਪਏਗੀ ਕਿ ਉਹ ਨੌਜਵਾਨ ਜਿਹੜੇ ਭਟਕੇ ਹੋਏ ਨੇ ਜਾਂ ਨਸ਼ੇ ਤੇ ਲੱਗੇ ਹੋਏ ਨੇ, ਜੋ ਕੁਝ ਪੈਸਿਆਂ ਦੀ ਖਾਤਰ ਕੋਈ ਵੀ ਗਤੀਵਿਧੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕੇ। ਇਹ ਸਾਰਾ ਕੰਮ ਪੰਜਾਬ ਪੁਲਿਸ ਨੂੰ ਕਰਨਾ ਪਏਗਾ ਜੇ ਉਹ ਸੁੱਖ ਤੇ ਸ਼ਾਂਤੀ ਇਸ ਸੂਬੇ ਦੇ ਵਿੱਚ ਬਹਾਲ ਦੇਖਣੀ ਚਾਹੁੰਦੇ ਨੇ ਜਾਂ ਕਾਇਮ ਰੱਖਣੀ ਚਾਹੁੰਦੇ ਨੇ, ਜਿਵੇਂ ਕਿ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ। ਲੇਕਿਨ ਜੋ ਲੋਕ ਇਹਨਾਂ ਫੋਰਟੀਫਾਈਡ ਪੁਲਿਸ ਥਾਣਿਆਂ ਨੂੰ ਦੇਖਣਗੇ ਜਾਂ ਇਹਨਾਂ ਬਖਤਰਬੰਦ ਟਰੈਕਟਰਾਂ ਨੂੰ ਦੁਬਾਰਾ ਸੜਕਾਂ ਦੇ ਉੱਤੇ ਦੇਖਣਗੇ, ਉਹਨਾਂ ਦਾ ਉਸ ਦੌਰ ਦੇ ਵਿੱਚ ਵਾਪਸ ਜਾਣਾ ਜਾਂ ਉਸ ਦੌਰ ਦੀਆਂ ਯਾਦਾਂ ਨੂੰ ਤਾਜ਼ਾ ਕਰਨਾ ਉਸ ਤੋਂ ਕਿਵੇਂ ਰੋਕਿਆ ਜਾ ਸਕਦਾ ਹੈ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਖੈਰ, ਵਿਦਾ ਲੈਂਦੇ ਹਾਂ। ਕੱਲ੍ਹ ਫੇਰ ਹਾਜ਼ਰ ਹੋਵਾਂਗੇ ਇਸ ਨਵੀਂ ਘਟਨਾ ਦੇ ਨਾਲ, ਕਿਸੇ ਨਵੀਂ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰਨ ਦੇ ਲਈ। ਧੰਨਵਾਦ।